ਵਾਹਿਗੁਰੂ ਇਕੋ ਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਾਹਾ ਆਏ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਰਿਚਾਉ ਭਗਵਤੀ ਸਿਮਰ ਕੇ ਗੁਰੂ ਨਾਨਕ ਲਈਂ ਚਿਰ ਆਏ ਫਿਰ ਅੰਗਦ ਬੁਰਤੇ ਅਮਰਦਾਸ ਰਾਮਦਾਸੇ ਹੋਈ ਸਾਹਾਏ ਅਰਜਨ ਹਰਿ ਗੋਵਿੰਦ ਨਾਮ ਸਿਮਰੋ ਸ੍ਰੀ ਹਰਿ ਨਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਜਿਥੈ ਸਭ ਦੁਖ ਜਾਇ। ਪੇਰੁ ਬਾਦਰੁ ਸਿਮਰਿ ਆਏ ਘਰੁ ਨਾਮ ਨਿਤ ਆਵੇ ਧਾਏ ਸਭ ਥਾਈ ਹੋਏ ਸਹਾਈ। ਜਸੁ ਵੈ ਪਾਦਿ ਸਾਹਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਈ। ਸਾਂਪਾਤ ਸ਼ਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜੀ ਦਰ ਦਾ ਧੰਦਰ ਕੇ ਭੋਲਾ ਜੀ ਪੰਜਾਂ ਕੇ ਆਰਿਆਂ ਚਾਹ ਸਾਹਿਬ ਜਾਵਿਆਂ ਚਾਹ ਦਾ ਮੁਕਤਿਆਂ ਅਠੀਆਂ ਯਪੀਆਂ ਤੱਬਿਨਾ ਜਿਨਾ ਨਾਮ ਜਪਿਆ ਮਨ ਛਕਿਆ ਦੇਵਤ ਲਾਈ ਦੇਗਵਾਹੀ ਦੇਖ ਕੇ ਅਨਿਤ ਕੀਤਾ ਜਿਨਾਂ ਪਿਆਰਿਆਂ ਸਜਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਿਨਾਂ ਸਿੰਘਾਂ ਸਿੰਘਣਾਂ ਨਾਮੇ ਧਰਮੇ ਤੇ ਸੀਸ ਦਿੱਤੇ ਬੰਦ ਬੰਦ ਘਟਾਏ ਉਪਰਿ ਨਾਮੁ ਵਹਾਈਆਂ ਚਰਖੜੀਆਂ ਤੇ ਚਰੇ ਆਰਿਆ ਨਾਰ ਚਿਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿਖ ਗੁਰੂ ਸਵਾਸਾ ਸਵਾਸਾ ਨਾੁਰੇ ਨਿਭਾਈ ਇਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲਾ ਜੀ ਅੱਲਹੁ ਅਲਹੁ ਕੰਜਨ ਕਰਤਾ ਸਰਬੱਤ ਗੁਰਜਵਾਰਿਆਂ ਦਾ ਧਿਆਨ ਧਰਕੇ ਬੋਲਾ ਜੀ ਅੱਲਹੁ ਅਲਹੁ ਬ੍ਰਿਚੁਮ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਅੱਲਹੁ ਅਲਹੁ ਤੇ ਤ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਵਸਾ ਜੀ ਸਾਹਿਬ ਤਹਾਂ ਤਹਾਂ ਰਸਿਆ ਰਿਆਇ ਜੇਗ ਤੇ ਫਤ ਤੇ ਬਿਰਦ ਕੀ ਪਾਇ ਜੇ ਪੰਛ ਬੀਜੇਤ ਸ੍ਰੀ ਸਾਹਿਬ ਜੀ ਸਹਾਈ ਕਾਲਸ ਜੀ ਕੇ ਬੋਲ ਬਾਲ ਬੋਲਾਉ ਜੀ ਸਿਖਾਣੁ ਸਖੀਦਾਨ ਕੇਸਦਾਨ ਰਹਿਤਦਾਨ ਵਿਵੇਦਾਨ ਵਿਸਾਦਾਨ ਪ੍ਰਸਾਦ ਨਾਮ ਦਾਨ ਸਿਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਅਰਸ਼ਨ ਇਸ ਨਾਮ ਚੌਂਕੀਆਂ ਛਲੇ ਗੁਰੂ ਗੋਗੋ ਜੁਗੋ ਜੁਗਿਆ ਤੁਮ ਤੇ ਸਦਾ ਸਹਾਈ ਦਾਤਾਰ ਜੀਓ ਸ੍ਰੀ ਨਾਮ ਕੌਣਾ ਸਾਜ ਕੇ ਹੋ ਗੁਰਦਵਾਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੁਮ ਖਾਲਸਾ ਪੰਥ ਨੇ ਵਿਸੋੜਿਆ ਗਿਆ ਰੈ ਜਿਨ੍ਹਾਂ ਦੇ ਖੁੱਲੇ ਦਰਸ਼ਨ ਦੀ ਧਾਰ ਇਹ ਸੇਵਾ ਸੰਭਵ ਦਾ ਨਾਨਕ ਖਾਲਸਾ ਜੀ ਨੂੰ ਬਖਸ਼ੋ ਤੇ ਨਿਵਾਣਿਆਂ ਦੇ ਮਾਣ ਜਿ ਤਾਲਿਆਂ ਦੇ ਤਾਲ ਜਿਉ ਤੇ ਆਦੇ ਤਨ ਤੁੰ ਤਨ ਜੁਗੋ ਜੋਬੇ ਅਤਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਦਰੋਂ ਘਰਾਂ ਵਰੋ ਸਹਿ ਹੋਏ ਤਨ ਤੁੰ ਤਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਆਪ ਜੀ ਦੇ ਮਹਾਨ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਸਤਿਗੁਰੂ ਜੀ ਪਾਵਨ ਪਵਿੱਤਰ ਦਰਬਾਰੇ ਅੰਦਰ ਆਪ ਜੀ ਦੇ ਸਿੰਘਾਸਨ ਤਿਆਰ ਕੀਤੇ ਗਏ ਹਨ ਆਪ ਜੀ ਕਿਰਪਾ ਕਰੋ ਪ੍ਰਕਾਸ਼ਮਾਨ ਹੋ ਕੇ ਸਮੂਹ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀ ਰਾਰ ਬਖਸ਼ੋ ਆਲਾਹੇ ਗੁਰਮਾਨ ਬਖਸ਼ਿਸ਼ ਕਰੋ ਆਇਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ ਤਿਲ ਫੁੱਲ ਢੇਹਾਵਾਂ ਦਰ ਪ੍ਰਵਾਨ ਕਰਨੀਆਂ ਜਾਤਰਾ ਸਫਲੇ ਕਰਨੇ ਕਾਰਜ ਅਸ ਕਰਨੇ ਗੁਰਮਤ ਅਨੁਸਾਰ ਮਨੋ ਕਾਮਨਾ ਪੂਰਨ ਕਰਨੀਆਂ ਆਪਣੇ ਦਰਵਰ ਘਰੋ ਸਿੱਖੇ ਸਿਧਕ ਹੋਸ ਨਾਮ ਦਾਤਿ ਬਖਸ਼ਣਾ ਚਾਰ ਪਹਿਰ ਮੈਂ ਆਪ ਜੀ ਦੇ ਭਾਣੇ ਅੰਦਰ ਬਤੀਤ ਹੋਈ ਚਾਰ ਪਹਿਰ ਦਿਨ ਆਇਆ ਆਪ ਜੀ ਦੇ ਭਾਣੇ ਅੰਦਰ ਬਤੀਤ ਹੋਵਾਂ ਕਿਰਪਾ ਕਰੋ ਸਤਖੰਡ ਨਿਵਾਸ ਅਸਥਾਨ ਤੋਂ ਪ੍ਰਕਾਸ਼ ਅਸਥਾਨ ਵਾਸਤੇ ਚੱਲੇ ਪਉਣ ਦੀ ਆਗਿਆ ਬਖਸ਼ੋ ਸਹੀ ਪਿਆਰੇ ਮੇਬ ਜਿਨ੍ਹਾਂ ਦੇ ਗਿਣਿਆ ਤੇਰਾ ਨਾਮ ਚਿਤ ਆਵੇ ਨਾਲ ਤੁੰਦਾ ਦੀ ਕ ਖਰਸ਼ਾ ਵਾਹਿਗੁਰੂ ਜੀ ਕੇ ਫਤੇ ਬੋਲੇ ਈ ਸ਼ੋਨਿਹਾਰਾ